ਆਹ ਸਵੇਰੇ ਸਵੇਰੇ ਸਾਨੂੰ ਮਿਲਣ ਪੱਕਾ ਆਉਂਦੇ ਨੇ, ਰਾਤ ਨੂੰ ਵਾਪਸ ਚਲੇ ਜਾਂਦੇ ਨੇ, ਸਵੇਰੇ ਭਾਵੇਂ ਉੱਠ ਕੇ ਆਉਣਾ, ਆਉਂਦੇ ਪੱਕਾ ਨੇ।
ਰਾਤ ਨੂੰ ਸਵੇਰੇ 3:30 ਵਜੇ ਉੱਠ ਕੇ ਪਿੰਡੋਂ ਤੁਰੀਦਾ ਜੀ, ਇੱਥੇ 5 ਵਜੇ ਆਰਾਮ ਨਾਲ ਪਹੁੰਚ ਜੀਦਾ।
ਹਾਂ, ਬਹੁਤ ਸ਼ਰਧਾ ਤੇਰੇ 'ਚ, ਵਾਰੇ ਵਾਰੇ ਜਾਵਾਂ ਮੈਂ।
ਇਹ ਸ਼ਰਧਾ ਨਾਲ ਹੀ ਚੱਲੀਦਾ ਜੀ ਅਸੀਂ ਹੁਣ।
ਤੇ ਇੱਧਰ ਪਿੱਛੇ ਟਰਾਲੀ ਵਾਲਾ ਸਾਡੇ ਯੋਧੇ ਨੂੰ ਉਠਾਉਣ ਚੱਲੇ ਹੋ
ਹੋਰ ਤੁਹਾਡੇ ਯੋਧੇ ਉੱਠਦੇ ਹੀ ਨਹੀਂ ਹੈਗੇ। ਤੁਸੀਂ ਤੁਹਾਡਾ ਚੱਲ ਤੁਹਾਡੀ ਤਾਂ ਸਿਫਤ ਹੈਗੀ ਕਿ ਤੁਸੀਂ ਟਾਈਮ ਨਾਲ ਉੱਠ ਕੇ ਆ ਕੇ ਸੇਵਾ ਤੇ ਲੱਗ ਜਾਂਦੇ ਹੋ, ਬਾਕੀ ਯੋਧੇ ਉੱਠਦੇ ਹੀ ਨਹੀਂ ਹੈਗੇ।
ਰਾਤ ਨੂੰ? ਨਹੀਂ ਨਹੀਂ, ਉਹਨਾਂ ਨਾਲ ਨਾ ਰਾਤ ਨੂੰ ਲੇਟ ਤੱਕ ਜਦੋਂ ਤੁਸੀਂ ਚਲੇ ਜਾਂਦੇ ਹੋ, ਉਸ ਤੋਂ ਬਾਅਦ ਉਹ ਸੇਵਾ ਕਰਦੇ ਨੇ ਫਿਰ ਸਵੇਰ ਤੱਕ।
ਸੇਵਾ ਕਿਵੇਂ ਲੰਬੇ ਪੈ ਕੇ ਕਰਦੇ?
ਇਹ ਸੇਵਾ ਦੋ ਤਰ੍ਹਾਂ ਦੀ ਹੁੰਦੀ ਹੈ, ਕਿਹੜੀ ਤਰ੍ਹਾਂ ਦੀ ਕਰਦੇ ਨੇ?
ਦੋਵੇਂ ਤਰ੍ਹਾਂ ਦੀ ਕਰ ਦਿੰਦੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ। ਅੱਜ ਹੈ ਤੀਜਾ ਦਿਨ, ਨਗਰ ਕੀਰਤਨ ਦਾ ਦਿਖਾ ਕੇ ਤੁਹਾਨੂੰ ਫਿਰ ਵਾਪਸੀ ਦੇ ਚਾਲੇ ਪਾਵਾਂਗੇ। ਤੇ ਆਪਣੇ ਵਾਲੀ ਸੰਗਤ ਆ ਲੈ ਨਾਲ ਚਾਹ ਲੈ ਕੇ ਚੱਲਿਆ ਵੀਰੇ, ਇਹ ਨਹੀਂ ਉੱਠੇ। ਓਏ ਉੱਠ ਜੋ, ਉੱਠ ਜੋ ਯਾਰ, ਚਾਹ ਵੀ ਤੁਹਾਨੂੰ ਹੁਣ ਤਾਂ ਟਰਾਲੀਆਂ ਤੇ ਚਾਹੀਦੀ, ਇੰਨੀ ਲੇਟ ਤੱਕ ਸੇਵਾ ਕਰਦੇ ਰਹੇ ਹੋ ਰਾਤ। ਉੱਠੋ ਉੱਠੋ, 8 ਵੱਜ ਗਏ ਨੇ ਜੀ, ਤੇਰੀ ਉੱਠ ਗਏ ਨੇ। ਬਾਈ ਸ਼ਮਸ਼ੇਰ ਆ ਟਰਬਨ ਕੋਚ ਤਰਨ ਤਾਰਨ ਤੋਂ। ਬਾਈ ਹੋਰੀ ਇੱਥੇ ਆਪਣੇ ਲੰਗਰ ਤੇ ਲੰਗਰ ਛਕਣ ਆਏ ਸੀ ਤੇ ਮੈਂ ਫਾਇਦਾ ਚੱਕ ਲਈ ਇਹਨਾਂ ਦਾ। ਪਰਨਾ ਤਾਂ ਤੁਸੀਂ ਪਹਿਲਾਂ ਵੀਡੀਓ ਦੇਖਿਆ ਮੈਂ ਬੰਨਿਆ ਹੋਇਆ ਸੀ, ਪਰ ਮੈਂ ਦੁਬਾਰੇ ਬਾਈ ਤੋਂ ਬਣਵਾਉਣ ਲੱਗਿਆ। ਆਹ ਮੁੰਡੇ ਬਹੁਤ ਸੇਵਾ ਕਰਦੇ ਨੇ ਬਈ, ਜਦੋਂ ਦੇਖੋ ਸੇਵਾ ਤੇ ਹੀ ਲੱਗੇ ਹੁੰਦੇ ਨੇ। ਇਹ ਸਾਰੀ Sikh ਸੰਗਤ ਇਸ ਸਾਈਡ ਨੂੰ ਤਾਂ ਜਾਈ ਜਾਂਦੀ ਹੈ ਕਿ ਇਸ ਪਾਸੇ ਸਾਹਮਣੇ ਤੋਂ ਨਗਰ ਕੀਰਤਨ ਆ ਰਿਹਾ। ਆਪਾਂ ਵੀ ਨਿਕਲਣ ਲੱਗੇ ਹਾਂ, ਨਗਰ ਕੀਰਤਨ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਇਸ ਧਰਤੀ ਤੇ ਇਸ ਜਗ੍ਹਾ ਤੇ ਮੱਥਾ ਟੇਕ ਕੇ ਨਗਰ ਕੀਰਤਨ ਦੇ ਦਰਸ਼ਨ ਕਰਕੇ ਜਾਣ ਨਾਲ ਹੀ ਇਹ ਸੇਵਾ ਲੱਗਦੀ ਆ। ਚਲੋ ਉੱਦਾਂ ਤਾਂ ਭਾਵੇਂ ਤੁਸੀਂ ਮੱਥਾ ਟੇਕ ਕੇ ਚਲੇ ਜਾਓ, ਤੁਹਾਡੀ ਸ਼ਰਧਾ, ਪਰ ਜਿੱਦਾਂ ਸਾਡੇ ਬਜ਼ੁਰਗ ਦੱਸਦੇ ਆ ਕਿ ਨਗਰ ਕੀਰਤਨ ਦੇ ਦਰਸ਼ਨ ਕਰਕੇ ਆਏ ਬਿਨਾਂ ਇਹ ਜਿਹੜੀ ਯਾਤਰਾ ਹੈ ਸਫਲ ਨਹੀਂ ਹੁੰਦੀ। ਤੇ ਉਹ ਨਗਰ ਕੀਰਤਨ ਦੇ ਦਰਸ਼ਨ ਇਹ ਸੰਗਤ ਕਰਨ ਜਾਈ ਜਾਂਦੀ। ਅਸੀਂ ਵੀ ਚੱਲਦੇ ਆ, ਮੁੰਡੇ ਉੱਠ ਰਹੇ ਨੇ ਤੇ ਸਵੇਰੇ ਸਵੇਰੇ ਹੀ ਇਹ ਠਾਠਾਂ ਮਾਰਦਾ ਕੱਢ ਦੱਸਦਾ ਕਿ ਨਗਰ ਕੀਰਤਨ ਦੇ ਵਿੱਚ ਕਿੰਨਾ ਜ਼ਿਆਦਾ ਖਾਲਸੇ ਦਾ ਰਸ਼ ਹੋਏਗਾ, ਕਿੰਨੀ ਜ਼ਿਆਦਾ ਦੁਨੀਆ ਹੋਏਗੀ। ਤੇ ਅੱਜ ਵਾਲਾ ਇਹ ਪਰਨਾ ਵੀਰੇ ਟਰਬਨ ਕੋਚ ਵਾਲੇ ਬਾਈ ਸ਼ਮਸ਼ੇਰ ਹੋਰੀ ਬੰਨ੍ਹ ਕੇ ਗਏ, ਆਏ ਸੀ, ਮਿਲ ਕੇ ਗਏ, ਨਾਲੇ ਇਹ ਪਰਨਾ ਸਜਾ ਕੇ ਗਿਆ ਸਿਰ ਤੇ। ਬਾਈ ਬਹੁਤ ਬਹੁਤ ਧੰਨਵਾਦ ਸ਼ਮਸ਼ੇਰ ਵੀਰੇ। ਤੇ ਇੱਧਰ ਬਾਈ ਹੋਰੀ ਸੈਂਡਵਿਚ ਦੀ ਤਿਆਰੀ ਕਰਨ ਲੱਗ ਗਏ। ਕੱਲ੍ਹ ਵੀ ਖਾਧੇ ਸੀ ਇਹਨਾਂ ਦੇ ਸੈਂਡਵਿਚ ਤੇ ਅੱਜ ਵੀ ਸਵੇਰੇ ਸਵੇਰੇ ਕਹਿੰਦੇ ਨਾਸ਼ਤਾ ਸੈਂਡਵਿਚ ਨਾਲ ਕਰਾਉਣਾ। ਤੇ ਬਾਕੀ ਲੰਗਰ ਪਿੱਛੇ ਬਣੀ ਜਾਂਦਾ, ਥੋੜ੍ਹੇ ਟਾਈਮ ਬਾਅਦ ਲੰਗਰ ਸ਼ੁਰੂ ਕਰਨ ਵਾਲੇ ਆ। ਡਾਇਰੈਕਟਰ ਸਾਹਿਬ ਆ ਰਹੇ ਨੇ।
ਪ੍ਰੋਡਿਊਸਰ, ਡਾਇਰੈਕਟਰ ਤੇ ਡਰੇ ਹੋਏ ਐਕਟਰ। ਸਤਿ ਸ੍ਰੀ ਅਕਾਲ। ਕੀਰਤਨ ਦੇ ਦਰਸ਼ਨ ਇੱਥੇ ਹੀ ਪੱਗਾਂ ਪੁੱਗਾਂ ਬੰਨ੍ਹੀ ਚਲੋ, ਅੱਜ ਇੱਥੇ ਹੀ ਰਹੋ। ਹੋ ਗਏ ਬਾਅਦ ਦਰਸ਼ਨ ਨਗਰ ਕੀਰਤਨ ਦੇ। 10 ਵੱਜ ਗਏ ਨੇ, ਇੱਥੇ ਹਜੇ ਤੱਕ ਤੁਹਾਡੀ ਤਿਆਰੀ ਨਹੀਂ ਹੋਈ ਤੇ ਤੁਸੀਂ ਕੱਲ੍ਹ ਨੂੰ ਪਾਲੇ ਦੇ ਵਿਆਹ ਤੇ ਕਿਵੇਂ ਉੱਠ ਕੇ ਤੁਰ ਪਓਗੇ, ਬਰਾਤੇ ਚੜ੍ਹ ਜਾਓਗੇ ਫਿਰ? 10 ਵਜੇ ਤੱਕ ਤਾਂ ਤੁਸੀਂ ਹੁਣ ਨਹੀਂ ਹਿੱਲੇ। ਜੀ ਤੇਰੇ ਨਹੀਂ ਆਏ?
ਉਹਨਾਂ ਨੂੰ ਮਾਲ ਜ਼ਿਆਦਾ ਆ ਜਾਂਦਾ।
ਬੁਲਾਓ ਜੀ ਤੇਰਾਂ ਨੂੰ ਬੁਲਾਓ, ਸਾਰੇ ਇਕੱਠੇ ਚੱਲਾਂਗੇ। ਮੇਰੇ ਪਿੱਛੇ ਜਿਹੜਾ ਤੁਸੀਂ ਇਕੱਠ ਦੇਖਦੇ ਹੋ ਠਾਠਾਂ ਮਾਰਦਾ, ਇਹ ਜੋਤੀ ਸਰੂਪ ਗੁਰੂ ਘਰ ਦੇ ਕੋਲ ਜਿੱਥੇ ਨਗਰ ਕੀਰਤਨ ਆਇਆ, ਉਹਨਾਂ ਦੇ ਦਰਸ਼ਨ ਕਰੀ ਜਾਂਦਾ ਕਰਨ ਲਈ ਜਾ ਰਹੇ ਹਾਂ ਅਸੀਂ, ਤੇ ਆਪਾਂ ਵੀ ਚੱਲੇ ਹਾਂ ਨਗਰ ਕੀਰਤਨ ਦੇ ਦਰਸ਼ਨ ਕਰਨ। ਆ ਜਾਓ ਬਈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਗੁਰੂ ਦੀ ਫੌਜ ਜੈਕਾਰੇ ਲਾਉਂਦੀ ਕਹਿੰਦਾ ਨਗਰ ਕੀਰਤਨ ਵੱਲ ਨੂੰ ਤੁਰੀ ਆਉਂਦੀ ਆ। ਜੈਕਾਰੇ ਲਾਉਂਦੇ ਮੁੰਡਿਆਂ ਦੇ ਵਿੱਚ ਜੋਸ਼, ਜਨੂਨ, ਜਜ਼ਬਾ, ਸਿੱਖੀ ਪ੍ਰਤੀ ਪਿਆਰ, ਇਹਨਾਂ ਗੱਲਾਂ ਤੋਂ ਪਤਾ ਲੱਗਦਾ। ਬੱਗੇ ਵੀਰ
ਰਾਈਟ।
ਕਹਿੰਦਾ ਜਦੋਂ ਵੀ ਕੌਮ ਨੂੰ ਲੋੜ ਪੈਂਦੀ ਆ, ਇਹ ਪਰਨੇ ਬੰਨ੍ਹ ਕੇ ਕੌਮ ਦੇ ਨਾਲ ਵੀ ਖੜ੍ਹਦੇ ਨੇ, ਤੇ ਜਦੋਂ ਸਟੇਟ ਨੂੰ ਲੋੜ ਪੈਂਦੀ ਆ ਤੇ ਇਹੀ ਸਿੰਘ ਧਰਨੇ ਵੀ ਲਾਉਂਦੇ ਨੇ। ਸਮੇਂ-ਸਮੇਂ ਤੇ ਹਰ ਇੱਕ ਚੀਜ਼ Sikh ਕੌਮ ਦੇ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਆ ਜਿਹੜੀ ਕੌਮ ਨੂੰ ਜ਼ਰੂਰਤ ਪੈਂਦੀ ਆ। ਲੈ ਬੱਗਿਆ ਲਵਾ ਹਾਜ਼ਰੀ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਨਾ ਪ੍ਰਚਾਰਕ ਕੌਮ ਦੇ ਵਿੱਚ ਆ ਜਿਹੜੇ ਲੰਘ ਜਾਣ ਦੇ ਬਾਈ ਬੁਲਟ ਵਾਲੇ ਨੂੰ, ਓਏ ਲੰਘ ਜਾ ਵੀਰ। ਇੱਕ ਪ੍ਰਚਾਰਕ ਨੇ ਉਹਨਾਂ ਦੇ ਪਰਨੇ ਵਰਗਾ ਸੇਮ ਪਰਨਾ ਨੇ ਬੰਨ੍ਹਿਆ। ਕੀ ਨਾਮ ਉਹਦਾ? ਬਾਬਾ ਬਗੀਚੀ ਵਾਲਾ। ਕੀ ਕਹਿੰਦਾ ਸੀ ਉਹ? ਕਹਿੰਦਾ ਸੀ ਜਿਹੜਾ ਤੁਸੀਂ ਜ਼ਿਆਦਾ ਕਹਿੰਦਾ ਰਾਸ਼ਨ ਛਕ ਕੇ ਆਏ ਹੋ, ਹੁਣ ਕਹਿੰਦਾ ਇੱਥੇ ਤੰਗ ਹੋਈ ਜਾਂਦੇ ਹੋ ਤੇ ਉੱਚੀ ਉੱਚੀ ਡਕਾਰ ਮਾਰਦੇ ਹੋ, ਨਾਲ ਸਾਡੀ ਸੰਗਤ ਨੂੰ ਵੀ ਤੰਗ ਕਰਦੇ ਹੋ। ਜਿਹੜਾ ਉਹ ਗੱਲ ਉਸ ਬਾਬੇ ਬਗੀਚੀ ਵਾਲੇ ਨੇ ਬੋਲੀ ਸੀ, ਉਹਦਾ ਸ਼ਾਇਦ ਮੁੰਡਾ ਹੀ ਲੱਗਦਾ ਏ।
ਨਾ ਮੁੰਡਾ ਹੀ ਉਹਨਾਂ।
ਸੇਮ ਡਿੱਟੋ, ਉਹੀ ਬਣਤਰ, ਉਹੀ ਤਨ ਮਨ, ਉਹੀ ਧਾਣਾ, ਉਹੀ ਬਾਣਾ। ਬਈ ਮੈਂ ਆਇਆ ਸੀ ਸਿਰਫ ਇੱਕ ਦਿਨ ਵਾਸਤੇ। ਜੇ ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖੋ ਤਾਂ ਮੇਰੇ ਕੋਲ ਦੋ ਜੋੜੀ ਕੱਪੜੇ ਮੈਂ ਲੈ ਕੇ ਆਇਆ ਸੀ ਕਿ ਮੈਂ ਅਗਲੇ ਦਿਨ ਵਾਪਸ ਚਲੇ ਜਾਣਾ, ਪਰ ਇੱਥੋਂ ਦਾ ਜਾਹੋ ਜਲਾਲ, ਇੱਥੋਂ ਦਾ ਰੂਹਾਨੀਅਤ ਸਫ਼ਰ ਦੇਖ ਕੇ, ਇੱਥੋਂ ਦਾ ਰੌਣਕ, ਇੱਥੋਂ ਦੀ ਸੰਗਤ ਦਾ ਪਿਆਰ ਦੇਖ ਕੇ ਮੇਰੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਅੱਜ ਵੀ ਇੱਥੇ ਹਾਂ, ਲਾਸਟ ਦਿਨ ਆ, ਸ਼ਾਇਦ ਹੋ ਸਕਦਾ ਅਸੀਂ ਕੱਲ੍ਹ ਜਾਈਏ। ਇਹਨਾਂ ਕੱਪੜਿਆਂ ਦੇ ਨਾਲ 4 ਦਿਨ ਇੱਥੇ ਇਹਨਾਂ ਦਾ ਪਿਆਰ, ਇਹ ਭਰਾਵਾਂ ਦਾ ਪਿਆਰ ਇੱਥੇ ਮੈਨੂੰ ਰੱਖ ਲਿਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਹ ਵੀਰ ਇੰਨੇ ਪਿਆਰ ਦੇ ਨਾਲ ਰਸਤੇ ਦੇ ਵਿੱਚ ਲੰਗਰ ਛਕਾ ਰਿਹਾ। ਲੰਗਰ ਵੀ ਕਾਹਦਾ? ਦੁੱਧ ਦਾ, ਕਿਉਂਕਿ ਇਸ ਧਰਤੀ ਦੇ ਉੱਤੇ ਦੁੱਧ ਕਿੰਨਾ ਮਹਿੰਗਾ ਸੀ ਉਹ ਇਹਨਾਂ ਨੂੰ ਪਤਾ ਬਾਈ, ਇਸ ਧਰਤੀ ਦੇ ਉੱਤੇ ਦੁੱਧ ਕਿੰਨਾ ਮਹਿੰਗਾ ਮਿਲਿਆ, ਜਾਂ ਉਹ ਮੋਤੀ ਮਹਿਰੇ ਨੂੰ ਪਤਾ ਜਾਂ ਇਹ Sikh ਕੌਮ ਨੂੰ ਪਤਾ ਕਿ ਇਸ ਧਰਤੀ ਦੇ ਉੱਤੇ ਦੁੱਧ ਕਿੰਨਾ ਮਹਿੰਗਾ ਵਿਕਿਆ ਸੀ।
ਸੇਵਾ ਦਾ ਮੌਕਾ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ।
ਉਹ ਬੱਗਿਆ, ਇਸ ਧਰਤੀ ਦੇ ਉੱਤੇ ਦੁੱਧ ਦਾ ਲੰਗਰ ਜ਼ਿਆਦਾ ਕਿਉਂ ਵੇਖਿਆ ਤੁਸੀਂ, ਕਿਉਂ ਜ਼ਿਆਦਾ ਦੁੱਧ ਦਾ ਲੰਗਰ ਲੱਗਦਾ?
ਇੱਥੇ ਦੁੱਧ ਦਾ ਲੰਗਰ ਤਾਂ ਜ਼ਿਆਦਾ ਲੱਗਦਾ ਹੈ ਕਿਉਂਕਿ ਮੋਤੀ ਮਹਿਰੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਜੀ ਨੂੰ ਦੁੱਧ ਪਿਆਇਆ ਸੀ, ਦੁੱਧ ਦੀ ਸੇਵਾ ਕੀਤੀ ਸੀ। ਇਹ ਕਹਿੰਦੇ ਨੇ ਸਭ ਤੋਂ ਮਹਿੰਗਾ ਦੁੱਧ ਇਸ ਧਰਤੀ ਤੇ ਵਿਕਿਆ ਹੈ, ਜਿਹੜਾ ਗੁਰੂਆਂ ਨੇ ਆਪਣੇ ਪੀਤਾ ਸੀ।
ਹਾਂ, ਉਹਨੇ ਉਹਦਾ ਬੱਟੇ ਦੇ ਵਿੱਚ ਉਹਨੂੰ ਚੁਕਾਣਾ ਕੀ ਪਿਆ ਸੀ ਉਹਦੇ ਪੂਰੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ।
ਉਹਦਾ ਛੋਟਾ ਮੁੰਡਾ 5 ਸਾਲਾਂ ਦੇ ਮੁੰਡੇ ਨੂੰ ਕੋਹਲੂ 'ਚ ਪੀੜ ਦਿੱਤਾ ਸੀਗਾ ਜਿਉਂਦੇ ਨੂੰ।
ਹਾਂ, 5 ਸਾਲ ਦੇ ਮੁੰਡੇ ਉਹਦੇ ਭਾਈ ਨਰਾਇਣ ਜੀ ਨੂੰ ਕੋਹਲੂ 'ਚ ਪੀੜਤਾ ਸੀ ਤੇ ਉਹਦੇ ਪੂਰੇ ਟੱਬਰ ਨੂੰ ਤਸੀਹੇ ਦੇ ਕੇ ਮਾਰ ਦਿੱਤਾ ਸੀ।
ਹਾਂ ਹਾਂ, ਕੋਹਲੂ 'ਚ ਪੀੜਤਾ ਸੀ।
ਇਸ ਲਈ ਜਿਹੜੇ ਪਰਿਵਾਰ ਦਾ ਇਸ ਦੁੱਧ ਦੇ ਪਿੱਛੇ ਪੂਰੇ ਪਰਿਵਾਰ ਦੀ ਸ਼ਹਾਦਤ ਹੋਈ ਹੋਵੇ, ਉਹ ਦੁੱਧ ਇੰਨਾ ਸਸਤਾ ਤਾਂ ਨਹੀਂ ਹੋ ਸਕਦਾ। ਉਹ ਪਰੰਪਰਾ ਨੂੰ ਅੱਜ ਵੀ ਚਲਾਇਆ ਇੱਥੇ ਦੁੱਧ ਦਾ ਲੰਗਰ ਲਾ ਕੇ। ਪਰ ਦੁੱਧ ਵੀ ਬਾਈ ਬਦਾਮਾਂ, ਕਾਜੂ, ਕਿਸ਼ਮਿਸ਼, ਪਤਾ ਨਹੀਂ ਕੀ ਕੀ ਪਾ ਕੇ ਪਿਆਉਂਦੇ ਆ।
ਕੋਈ ਕਮੀ ਨਹੀਂ ਛੱਡੀ ਸਿੰਘਾਂ ਨੇ,
ਹਾਂ, ਉਤਰਦਾ ਹੀ ਨਹੀਂ ਮੂੰਹ ਤੋਂ ਉਹਦਾ ਟੇਸਟ, ਇੰਨਾ ਮਿੱਠਾ ਤੇ ਵਧੀਆ ਦੁੱਧ ਪਿਆਉਂਦੇ ਆ। ਕਹਿੰਦੇ ਦੀਵਾਨ ਟੋਡਰ ਮੱਲ ਸੂਰਾ ਵੇਚੀ ਘਰ ਵੀ ਬੈਠਾ ਭਾਈ। ਇਹਦਾ ਮਤਲਬ ਹੈ
ਵਿੱਚ ਹੀ ਘਰ ਵੀ ਬੈਠਾ ਪੂਰਾ।
ਉਹਨੇ ਆਪਣਾ ਸਾਰਾ ਘਰ-ਬਾਰ ਵੀ ਵੇਚਤਾ ਸੀ ਇਸ ਕੌਮ ਲਈ। ਇੱਥੋਂ ਪਤਾ ਲੱਗਦਾ ਹੈ ਕਿ Sikh ਕੌਮ ਕਿਸੇ ਨਾਲ ਨਫ਼ਰਤ ਨਹੀਂ ਕਰਦੀ, ਹਰ ਕਿਸੇ ਨਾਲ ਬਣਾ ਕੇ ਰੱਖੀ ਹੈ, ਪਿਆਰ ਕਰਦੀ ਹੈ। ਅੱਜ ਇੱਕ ਤੁਹਾਨੂੰ ਲੰਗਰ ਦਿਖਾਉਣਾ ਜਿਹੜਾ ਮੁਸਲਮਾਨ ਵੀਰਾਂ ਨੇ ਲਾਇਆ ਹੋਇਆ। ਕੱਲ੍ਹ ਅਸੀਂ ਗਏ ਸੀ, ਥੋੜ੍ਹਾ ਲੇਟ ਹੋ ਗਏ ਸੀ, ਸ਼ੂਟ ਨਹੀਂ ਕੀਤਾ। ਅੱਜ ਫਿਰ ਜਾਵਾਂਗੇ। ਮੁਸਲਮਾਨ ਵੀਰ ਇੰਨੀ ਸ਼ਰਧਾ ਤੇ ਇੰਨੇ ਭਾਵਨਾ ਪਿਆਰ ਦੇ ਨਾਲ ਉੱਥੇ ਲੰਗਰ ਚਲਾਈ ਬੈਠੇ ਆ ਬਈ। ਲੰਗਰ ਦਿਖਾਉਂਦੇ ਆ ਤੁਹਾਨੂੰ। ਉਹ ਤੂੰ ਤੁਰ ਨਹੀਂ ਸਕਦਾ, ਕਿਉਂ ਤੰਗ ਕਰ ਰਿਹਾ? ਹੈਲੋ ਓ ਮਿਸਟਰ ਇੰਡੀਆ। ਇਹ ਅੰਬਰਸਰੀ ਨਾਨ ਜਿਹੜੀ ਬਾਬੇ ਦੀ ਆਵਾਜ਼ ਸੁਣ ਕੇ ਮੁੰਡੇ ਦੀਆਂ ਡਿਸਕ ਬ੍ਰੇਕਾਂ ਜਾਮ ਕਰਵਾਤੀਆਂ। ਆ ਬਗੀਚੀ ਵਾਲੇ ਬਾਬਾ ਜੀ ਦਾ ਮੁੰਡਾ।
ਜਾਵੇਂਗੀ, ਸਾਨੂੰ ਵੇਖਣ ਨੂੰ ਵੀ ਤਰਸੇਂਗੀ। ਇਹ ਲਫ਼ਜ਼ ਨੇ ਜੋ ਗੁਰੂ ਸਾਹਿਬ ਜੀ ਦੇ ਛੋਟੇ ਫਰਜ਼ੰਦ ਉਹ ਦੀਵਾਰ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ। ਤੇ ਅੱਗੇ ਕੀ ਕਹਿੰਦੇ ਦੇਖਿਓ, ਅਸੀਂ ਮਾਂ ਗੁਜਰੀ ਦੇ ਪੋਤੇ ਹਾਂ, ਸਾਡਾ ਦਾਦਾ ਤੇਗ ਬਹਾਦਰ ਹੈ, ਸਾਡੇ ਦਾਦਾ ਤੇਗ ਬਹਾਦਰ ਹੈ, ਜੋ ਚਾਂਦਨੀ।
ਆਹ ਦੇਖੋ ਜੀ, ਠਾਠਾਂ ਮਾਰਦਾ ਇਕੱਠ ਤੇ ਨਗਰ ਕੀਰਤਨ ਇੱਥੋਂ ਜੋਤੀ ਸਰੂਪ ਕੋਲ ਪਹੁੰਚਣ ਵਾਲਾ, ਤੇ ਦੁਨੀਆ ਲਗਭਗ 4 ਕਿਲੋਮੀਟਰ ਦਾ ਲੰਬਾ ਕਾਫਲਾ ਹੈ ਜਿਹੜਾ ਐਦਾਂ ਹੀ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੈਗੀ, ਤਿਲ ਸੁੱਟਿਆ ਭੁੰਜੇ ਨਹੀਂ ਡਿੱਗਦਾ। ਇੰਨਾ ਇਕੱਠ ਹੈ, ਇੰਨਾ ਜਮਾਵੜਾ ਜੁੜਿਆ Sikh ਸੰਗਤ ਦਾ।
ਇਸ ਜਗ੍ਹਾ ਤੋਂ ਨਗਰ ਕੀਰਤਨ ਚੱਲ ਕੇ ਜੋਤੀ ਸਰੂਪ ਵੱਲ ਨੂੰ ਵਧੀ ਜਾਂਦਾ। ਇੱਕ ਵਾਰੀ ਫਿਰ ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਵਾਲਾ ਚੌਂਕ ਤੇ ਇੱਥੋਂ ਦਾ ਝਾਕਾ ਵਾਕਾ ਕੁਛ ਇਦਾਂ ਦਾ ਬਣਦਾ। ਇਹ Fatehgarh Sahib, ਇਹ ਸਾਹਮਣੇ ਸ਼ੇਰਾਂ ਵਾਲੇ ਗੇਟ ਨੂੰ ਜਾਣ ਨੂੰ ਰਸਤਾ, ਸ਼ੇਰਾਂ ਵਾਲਾ ਗੁਰੂ ਘਰ ਹੈ ਜਿਹੜਾ। ਇੱਧਰ ਜੋਤੀ ਸਰੂਪ ਵਾਲਾ ਤੇ ਸਰਹੰਦ ਵਾਲਾ ਰਸਤਾ, ਇਹ ਸਾਹਮਣੇ ਮਾਤਾ ਗੁਜਰੀ ਕਾਲਜ। ਇਹ ਚਾਰੋਂ ਰਸਤਿਆਂ ਦਾ ਝਾਕਾ ਵਾਕਾ ਇਸ ਟਾਈਮ ਕੁਛ ਇਦਾਂ ਦਾ। ਇੰਨਾ ਜਾਹੋ ਜਲਾਲ ਖਾਲਸੇ ਦਾ ਅੱਜ ਇਹਨਾਂ ਸੜਕਾਂ ਦੇ ਉੱਤੇ ਆ, ਦੇਖ ਦੇਖ ਕੇ ਮਨ ਭਰ ਗਿਆ। ਸਵੇਰ ਦਾ ਖਾਣਾ ਵੀ ਨਹੀਂ ਖਾਦਾ ਆ, ਹੁਣ ਇੱਕ ਦੁੱਧ ਦਾ ਗਲਾਸ ਪੀ ਲੱਗਿਆ, ਭੁੱਖੇ ਹੀ ਤੁਰੇ ਫਿਰਦੇ ਆ ਸਾਰੇ। ਬੜਾ ਜਾਹੋ ਜਲਾਲ ਹੈ ਬਾਬਾ ਜੀ। ਚਾਰ ਚੁਫੇਰੇ ਮੈਨੂੰ ਲੱਗਦਾ ਲਗਭਗ 8 ਲੱਖ ਦਾ ਕਹਿੰਦੇ ਇਕੱਠ ਹੈ ਜਿਹੜਾ ਇਹ ਸੰਗਤ ਦਾ ਇਸ ਧਰਤੀ ਦੇ ਉੱਤੇ ਪਹੁੰਚਿਆ।
ਦੇਖੋ ਜੀ, ਮੁੰਡਾ ਕਿੰਨੀ ਸੇਵਾ ਕਰ ਰਿਹਾ, ਪਾਣੀ ਕਿੱਥੇ ਪਾਇਆ ਉਹਨੇ।
ਆਹ ਮੁੰਡਾ ਵੇਖੋ ਜੀ, ਜਿਹੜੀ ਸੰਗਤ ਨੂੰ ਆਪਣਾ ਪਿਆ ਪਾਣੀ ਰੱਖਿਆ ਬਾਈ ਨੇ ਆਪਦੇ।
ਪਾਣੀਓ ਪਾਣੀ ਹੋ ਗਿਆ,
ਇਹ ਦੂਰ ਜਾਣਾ, ਸਫ਼ਰ 'ਚ ਪਾਣੀ ਨਹੀਂ ਮਿਲਦਾ ਹੈਗਾ, ਮੁੰਡਾ ਦੂਰ ਜਾਂਦਾ ਹੈ ਸ਼ਹਿਰੋਂ।
ਪਾਣੀਓ ਪਾਣੀ ਹੋ ਰਿਹਾ ਜੀ। ਨਗਰ ਕੀਰਤਨ ਦੇ ਪਹਿਲੇ ਟਰੈਕਟਰ ਦੀ ਝਲਕ ਪੈ ਗਈ ਆ ਸੰਗਤਾਂ ਦੇ ਉੱਤੇ। ਕਹਿੰਦੇ ਪਰਫਿਊਮ ਦੀ ਸਪਰੇਅ ਕੀਤੀ ਸੀ ਇਸ ਟਰੈਕਟਰ ਦੇ ਨਾਲ। ਇਹਦੇ ਨਾਲ ਸੰਗਤਾਂ ਦੇ ਉੱਤੇ ਸ਼ਾਵਰ ਕੀਤਾ ਸੀ ਸਪਰੇਅ ਪਰਫਿਊਮ ਦਾ।
ਚੱਲ ਚੱਲ।
ਬੜਾ ਜ਼ਿਆਦਾ ਇਕੱਠ ਹੈ ਬਈ ਓਏ। ਸੌਰੀ, ਤੂੰ ਮੈਨੂੰ ਹੀ ਢੇਕਿਆ ਨਾਲ, ਮੈਂ ਤਾਂ ਬੇਸਹਾਰੇ ਤੋਂ ਖੜਾ ਸੀ। ਨਗਰ ਕੀਰਤਨ ਦਾ ਠਾਠਾ ਮਾਰਦਾ ਇਕੱਠ ਬਹੁਤ ਜ਼ਿਆਦਾ ਬਾਈ, ਹੁੰਮ ਹਮਾ ਕੇ ਸੰਗਤ ਪਹੁੰਚੀ ਹੈ ਪੂਰੇ Punjab ਤੋਂ, ਪੂਰੀ ਦੁਨੀਆ ਤੋਂ। ਬਹੁਤ ਇਕੱਠ ਆ ਬਈ, ਬਹੁਤ ਇਕੱਠ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਜਾਹੋ ਜਲਾਲ ਹੈ ਖਾਲਸੇ ਦਾ ਇਸ ਧਰਤੀ ਦੇ ਉੱਤੇ। ਬਾਬਾ ਜੀ ਕਿੱਧਰ ਕੈਮਰਾ ਘੁਮਾਵਾਂ, ਸਾਰੇ ਪਾਸੇ ਹੜ੍ਹ ਆ ਗਿਆ, ਇੱਕ ਵਹਿਣ ਹੈ ਸੰਗਤ ਦਾ ਇਸ ਨਗਰ ਕੀਰਤਨ ਦੇ ਵਿੱਚ। ਪ੍ਰਸ਼ਾਦ ਲੈ ਲਓ ਮੁੰਡਿਓ, ਪ੍ਰਸ਼ਾਦ ਲੈ ਲਓ ਨਗਰ ਕੀਰਤਨ ਦਾ। ਚਲੋ ਜੀ ਚਲੋ, ਚਲੋ ਵੀ ਚਲੋ ਸੰਗਤੋ। ਇਹ ਉਹ ਗੁਰੂ ਘਰ ਹੈ ਜਿੱਥੇ ਸ਼ੇਰਾਂ ਨੇ ਸਾਹਿਬਜ਼ਾਦਿਆਂ ਦੀ ਸਾਰੀ ਰਾਤ ਦੇਹਾਂ ਦੀ ਰਾਖੀ ਕੀਤੀ ਸੀ। ਠੀਕ ਹੈ, ਓਕੇ।
ਬਾਬੇ ਨੂੰ ਕਹਿ ਸ਼ੰਖ ਤੇ ਵਜਾ ਕੇ ਦਿਖਾ। ਅਸੀਂ ਨਾ ਸਾਰੇ ਸਲਾਹ ਬਣਾਈ ਵੀ ਦੀਵਾਨ ਟੋਡਰਮੱਲ ਦੀ ਹਵੇਲੀ ਦੇਖ ਕੇ ਚੱਲਦੇ ਹਾਂ। ਫਿਰ ਕਹਿਣ ਲੱਗ ਗਏ ਵੀ ਯਾਰ ਹਰ ਸਾਲ ਉਹੀ ਚੀਜ਼ ਤਾਂ ਦੇਖੀ ਹੈ, ਵਾਰ-ਵਾਰ ਦੇਖਣੀ ਕਿਉਂ ਹੈ? ਉੱਥੇ ਕੋਈ ਪਿਕਨਿਕ ਮਨਾਉਣ ਨਹੀਂ ਗਏ ਵੀ ਉੱਥੇ ਹਵੇਲੀ ਦੇਖ ਕੇ ਆਉਣੀ ਆ, ਫੋਟੋਆਂ ਖਿਚਾ ਕੇ ਆਉਣੀ ਆ। ਉਹਦਾ ਮਤਲਬ ਇਹ ਹੈ ਦੇਖਣ ਦਾ ਕਿ ਉਸ ਯੋਧੇ ਨੂੰ ਵੀ ਨਾਲ ਹੀ ਅਸੀਂ ਯਾਦ ਕਰਦੇ ਹਾਂ ਜਿਹਨੇ ਸਾਡੀ ਕੌਮ ਲਈ ਕੁਛ ਕੀਤਾ। ਦੀਵਾਨ ਟੋਡਰਮੱਲ ਸੂਰਾ ਜਿਹੜਾ ਆਪਣਾ ਘਰ ਵੇਚ ਗਿਆ ਸੀ ਕੌਮ ਪਿੱਛੇ, ਤੇ ਕੌਮ ਨੂੰ ਹਮੇਸ਼ਾ ਜਿਵੇਂ ਗੰਗੂ ਨੂੰ ਲਾਹਨਤਾਂ ਸਾਰੀ ਉਮਰ ਤੱਕ ਪੈਂਦੀਆਂ ਰਹਿਣਗੀਆਂ, ਐਵੇਂ ਟੋਡਰਮੱਲ ਨੂੰ Sikh ਝੁੱਕ ਝੁੱਕ ਕੇ ਸਲਾਮ ਪੂਰੀ ਉਮਰ ਕਰਦੇ ਰਹਿਣਗੇ। ਇਸ ਲਈ ਅਸੀਂ ਹਰ ਵਾਰੀ ਜਿੱਥੇ ਗੁਰੂ ਘਰ ਨੂੰ ਨਮਸਕਾਰ ਕਰਦੇ ਹਾਂ, ਗੁਰੂਆਂ ਨੂੰ ਯਾਦ ਕਰਕੇ ਜਾਈਦਾ, ਐਵੇਂ ਦੀਵਾਨ ਟੋਡਰਮੱਲ ਨੂੰ ਵੀ ਯਾਦ ਕਰਕੇ ਜਾਂਦੇ ਹਾਂ। Sikh ਕੌਮ ਇੱਦਾਂ ਹੀ ਯਾਦ ਕਰਦੀ ਰਹੇਗੀ। ਕਿਸੇ ਦਾ ਅਹਿਸਾਨ ਨਾ ਕਦੇ ਅਸੀਂ ਭੁੱਲਿਆ ਤੇ ਨਾ ਕਦੇ ਭੁੱਲਾਂਗੇ। ਇਸ ਲਈ ਦੀਵਾਨ ਟੋਡਰਮੱਲ ਦੀ ਹਵੇਲੀ ਦਾ ਵਿਚਾਰ ਬਣਾਇਆ ਵੀ ਮੁੰਡੇ ਸਾਰੇ ਕਹਿੰਦੇ ਜ਼ਰੂਰ ਹੋ ਕੇ ਜਾਣਾ। ਦੇਖਣ ਨੂੰ ਤਾਂ ਪਿਛਲੀ ਵਾਰੀ ਵੀ ਦੇਖੀ ਨਹੀਂ, ਤਾਂ ਆਪਾਂ ਘੁੰਮਣ ਫਿਰਨ ਜਾਂਦੇ ਹਾਂ, ਇੱਕ ਚੀਜ਼ ਜਿਹੜੀ ਵਾਰੀ ਦੇਖ ਲਈ ਦੁਬਾਰਾ ਉਹ ਜਗ੍ਹਾ ਤੇ ਜਾਈਦਾ ਨਹੀਂ, ਚਲੋ ਦੇਖੀ ਹੋਈ ਹੈ, ਪਰ ਇਹ ਸ਼ਰਧਾ ਦੀ ਗੱਲ ਹੈ ਤੇ ਭਾਵਨਾ ਦੀ ਗੱਲ ਹੈ। ਅਸੀਂ ਗਲੀਆਂ ਦੇ ਵਿੱਚ ਦੀ ਚਾਲੇ ਪਾਏ, GPS ਤਾਂ ਕਿਸੇ ਹੋਰ ਪਾਸੋਂ ਲੈ ਕੇ ਜਾਂਦਾ ਸੀ। ਫਿਰ ਅਸੀਂ ਪੁੱਛ ਪੁੱਛ ਕੇ, ਜਿਵੇਂ ਪੁਰਾਣੇ ਬੁੜੇ ਜਾਂਦੇ ਹੁੰਦੇ ਸੀ, ਆਹ ਗਲੀ ਕਿੱਧਰ ਨੂੰ ਜਾਂਦੀ ਆ ਕਿੱਧਰ, GPS ਉੱਧਰ ਲੈ ਕੇ ਜਾਂਦਾ ਜਿੱਧਰ ਦੀ ਉਹ ਕਾਰਾਂ ਜਾਈ ਜਾਂਦੀਆਂ, ਮੋਟਰਸਾਈਕਲ। ਅਸੀਂ ਪੁੱਛ ਪੁਛਾ ਕੇ ਆਹ ਵਿਚਲੀ ਗਲੀ 'ਚ ਹਾਂ, ਪੁੱਛ ਪੁਛਾ ਕੇ ਰਸਤਾ ਲੱਭਿਆ ਤੇ ਬਹੁਤ ਨੇੜੇ ਪੈਂਦਾ ਸੀ।
ਅੰਡਰਗਰਾਉਂਡ ਆ ਰਹੇ ਹਾਂ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਦੇ ਵਿੱਚ ਦੀਵਾਨ ਟੋਡਰਮੱਲ ਦੇ ਨਾਂ ਤੇ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਪੁਰਾਣੀ ਹਵੇਲੀ ਹੈ ਬਈ ਇਹ, Punjab ਸਰਕਾਰ ਨੇ ਬਣਾਈ ਸੀ। ਜਿਹੜਾ ਕਹਿੰਦੇ ਇਹਨੂੰ ਨੁਕਸਾਨ ਪਹੁੰਚਾਏਗਾ ਜਾਂ ਇਹਨੂੰ ਹਿਲਾਉਣ ਦੀ ਕੋਸ਼ਿਸ਼ ਕਰੇਗਾ ਜਾਂ ਤੋੜਨ ਭੰਨਣ ਦੀ ਕੋਸ਼ਿਸ਼ ਕਰੇਗਾ, ਪੁਰਾਣੇ ਸਮੇਂ ਦੀ ਇੱਕ ਇਮਾਰਤ ਬਣੀ ਹੋਈ ਹੈ, ਉਹਨੂੰ 4000 ਰੁਪਇਆ ਜੁਰਮਾਨਾ ਤੇ 3 ਸਾਲ ਦੀ ਕੈਦ ਅੱਜ ਵੀ ਹੈ। ਇਸ ਕਰਕੇ ਦੀ ਕੋਈ ਵੀ ਇੱਟ ਕੋਈ ਇੱਥੋਂ ਹਿਲਾਉਂਦਾ ਨਹੀਂ, ਐਂ ਦੀ ਐਂ ਪਈ ਹੈ, ਉਵੇਂ ਪੁਰਾਣੇ ਸਮੇਂ ਦੀ ਦੇਖ ਰੇਖ ਹੈ। ਜੇ ਸਾਡੀਆਂ ਇਮਾਰਤਾਂ ਬਚਾਉਣੀਆਂ ਤਾਂ ਸਰਕਾਰਾਂ ਨੂੰ ਕੁਛ ਇੱਦਾਂ ਦੇ ਹੀ ਕੰਮ ਕਰਨੇ ਪੈਣਗੇ। ਗੁਰੂ ਘਰਾਂ ਦੀਆਂ ਇਮਾਰਤਾਂ 'ਤੇ ਵੀ SGPC ਨੂੰ ਇੱਦਾਂ ਦਾ ਹੀ ਕਰਨਾ ਪਏਗਾ ਕਿ ਕੋਈ ਪੁਰਾਣੀਆਂ ਚੀਜ਼ਾਂ ਹਿਲਾ ਨਾ ਸਕੇ, ਵਿਰਾਸਤਾਂ, ਇਤਿਹਾਸ, ਲੈਗੇਸੀ ਹੈ Punjab ਦੀ। ਇਹ ਆ ਸਰਕਾਰ ਤੇ SGPC ਦੀ ਕਰਤੂਤ। ਪਿਛਲੇ 5 ਸਾਲਾਂ ਤੋਂ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਸਭਾ ਦੇ ਦਿਨ ਆਉਂਦੇ ਨੇ, ਆ ਇੱਥੇ ਪੈੜਾਂ ਖੜ੍ਹੀਆਂ ਕਰਕੇ ਥੋੜ੍ਹੀ ਜਿਹੀ ਕੰਧ ਕੱਢ ਦਿੰਦੇ ਨੇ। 5 ਸਾਲਾਂ ਤੋਂ ਇਹਨਾਂ ਤੋਂ ਆਹ ਹਵੇਲੀ ਕੰਪਲੀਟ ਨਹੀਂ ਹੋਈ। ਇੱਥੇ ਨਕਸ਼ਾ ਲਾਇਆ ਕਿਸੇ ਮੇਰੇ ਵੀਰ ਨੇ, ਉਹ ਸੰਗਤ ਤੋਂ ਜਿੰਨੀ ਕੁ ਸੇਵਾ ਆਉਂਦੀ ਹੈ ਪਤਾ ਨਹੀਂ ਇਕੱਠੀ ਕਰਦਾ ਕੀ ਕਰਦਾ ਬਾਈ, ਉਹ ਇੰਨਾ ਕੁ ਕੰਮ ਕਰਕੇ ਛੱਡ ਦਿੰਦਾ। ਸਭਾ ਦੇ ਦਿਨਾਂ ਦੇ ਫਿਰ ਇੱਥੇ ਆ ਕੇ ਆਹ ਸਮਾਨ ਲਿਆ ਕੇ ਖਿਲਾਰ ਦਿੰਦੇ ਨੇ, ਪਰ ਕੰਮ ਇੱਥੇ ਹੀ ਰੁਕਿਆ ਖੜ੍ਹਾ ਇਹਦਾ।
ਇੱਕ ਚੀਜ਼ ਇੱਥੇ ਵੇਖੀ ਆ, ਕੱਲ੍ਹ ਵੀ ਅਸੀਂ ਇਹਨਾਂ ਵੱਟਾਂ ਦੇ ਉੱਤੋਂ ਦੀ ਸਫ਼ਰ ਕੀਤਾ, ਅੱਜ ਵੀ ਇੱਥੇ ਨਾ ਇੱਕ ਉਹ ਪੁਰਾਣੀ ਇਮਾਰਤ ਹੈ, ਉਹਨੂੰ ਦੇਖਣ ਜਾਈ ਜਾਂਦੇ ਆ। ਤੇ ਜਿਹੜਾ ਅਸੀਂ ਰਸਤਾ ਇਹ ਵੱਟਾਂ ਦੇ ਉੱਤੋਂ ਦੀ ਲਿਆ, ਪਰ ਇੱਥੇ ਨਾ ਪਾਣੀ ਲਾਇਆ ਹੁੰਦਾ ਕਣਕ ਨੂੰ। ਪਾਣੀ ਇੱਥੇ ਬਈ ਤਾਂ ਲਾ ਦਿੰਦੇ ਨੇ, ਜਿੰਨਾ ਵੀ ਅਸੀਂ ਚਾਰ ਚੁਫੇਰੇ ਏਰੀਆ ਦੇਖਿਆ ਸਭ ਨੇ ਪਾਣੀ ਲਾਇਆ ਹੋਇਆ ਕਣਕ ਨੂੰ। ਪਾਣੀ ਕਹਿੰਦਾ ਤਾਂ ਲਾਇਆ, ਜੰਗਲ ਪਾਣੀ ਵਾਲੀ ਸੰਗਤ ਬੁਰਾ ਹਾਲ ਕਰਦੇ ਹਨਾ, ਵੀ ਇੱਥੇ ਜਿਹੜੇ ਜੰਗਲ ਪਾਣੀ ਵਾਲੀ ਸੰਗਤ ਹੈ ਨਾ, ਉਹ ਬਹੁਤ ਤੰਗ ਕਰਦੀ ਹੈ, ਵੱਟਾਂ ਵੀ ਖਰਾਬ ਕੀਤੀਆਂ ਪਈਆਂ, ਨਹੀਂ ਤਾਂ ਇਹ ਸਾਰੀ ਕਣਕ ਦਾ ਨਾਸ ਮਾਰ ਦੇਣ। ਇਸ ਕਰਕੇ ਇਹ ਸਿਆਣੇ ਨੇ, ਇਹਨਾਂ ਦਿਨਾਂ ਦੇ ਵਿੱਚ ਆ ਕੇ ਕਣਕ ਨੂੰ ਪਾਣੀ ਲਾਉਂਦੇ ਨੇ ਤੇ ਉਸ ਹਿਸਾਬ ਨਾਲ ਹੀ ਬਿਜਾਈ ਕਰਦੇ ਨੇ। ਉਹ ਧੁੰਦ ਦੇ ਵਿੱਚੋਂ ਆਪਣੀ ਦਿੱਖ ਦਿਖਾਉਂਦੀ ਹੈ ਪਈ ਉਹ ਇਮਾਰਤ ਜਿੱਥੇ ਆਪਾਂ ਜਾਣਾ। ਤੇ ਸੁਣਨ 'ਚ ਇਹ ਆਇਆ ਕਿ ਉੱਥੇ ਜਿਹੜਾ ਇਮਾਰਤ ਦੇ ਉੱਤੇ ਕੁਝ ਲਿਖਦਾ ਤੇ ਉਹਦੀ ਵਿਸ਼ ਪੂਰੀ ਹੁੰਦੀ ਹੈ, ਤੇ ਇੱਥੇ ਪੰਜਾਬੀਆਂ ਨੇ ਲਿਖ ਲਿਖ ਕੇ ਇਸ ਕੰਧਾਂ ਦਾ ਨਾਸ ਮਾਰਿਆ ਹੋਇਆ। ਗੱਲ ਸੁਣੋ ਓਏ ਮੁੰਡਿਓ, ਸਵੇਰ ਦਾ ਆਪਾਂ ਇੰਨਾ ਸਫ਼ਰ ਤੁਰ ਕੇ ਕਰ ਲਿਆ,
ਮੈਂ ਤਾਂ ਕਹਿੰਦਾ ਭੈਣ ਚੋ ਖਰਚਾ ਬਚ ਜਾਏਗਾ।
ਕਿਵੇਂ ਤੁਰ ਕੇ ਚੱਲੀਏ?
ਇੱਥੇ ਸ਼ੂਟਿੰਗ ਕਰਾਓ
ਇੱਥੇ ਕਿਆ ਚੀਜ਼ਾਂ ਨੇ।
ਹੈਂ।
ਸਹੀ ਗੱਲ ਹੈ। ਤੇਜੇ ਦੀ ਪ੍ਰੀ ਵੈਡਿੰਗ ਸ਼ੂਟ ਵਾਸਤੇ ਲੋਕੇਸ਼ਨਾਂ ਲੱਭਦੇ ਫਿਰਦੇ ਆ, ਮਿਲ ਗਈਆਂ ਦੋ ਤਾਂ ਹਨਾ। ਬਾਕੀ ਸਾਰਿਆਂ ਦੇ ਤੁਰ ਤੁਰ ਕੇ ਸਵੇਰੇ 8 ਵਜੇ ਦੇ ਤੁਰਨ ਲੱਗਿਆ। ਘਰੇ ਬੈਠੇ ਪਤਾ ਕੀ ਸੋਚ ਲੈਂਦੇ ਨੇ ਵੀ ਆਹੋ ਤੇ ਮੇਲੇ ਤੇ ਘੁੰਮਣ ਗਏ ਨੇ। ਪਤਾ ਇੱਥੇ ਲੱਗਦਾ ਨਾ ਨੇੜੇ ਤੱਕ ਕੋਈ ਟਰਾਲੀ ਟਰੈਕਟਰ ਖਿਲਾਰਨ ਨੂੰ ਜਗ੍ਹਾ, ਨਾ ਕੋਈ ਸਾਧਨ ਆਉਂਦਾ, ਤੁਰ ਕੇ ਸਫ਼ਰ। ਅੱਜ ਸਵੇਰ ਦਾ 20 ਕਿਲੋਮੀਟਰ ਆਪਾਂ ਕੱਢ ਚੁੱਕੇ ਹਾਂ ਤੇ ਹਜੇ ਬਹੁਤ ਸਫ਼ਰ ਹੈ ਬਾਬੇ, ਬਹੁਤ ਤੁਰਨਾ ਪੈਂਦਾ। ਉਹ ਚਲੋ ਘਰੇ ਬੈਠ ਕੇ ਬੜਾ ਸੌਖਾ ਲੱਗਦਾ ਵੀ ਐਂ ਤੁਰੇ ਫਿਰਦੇ ਨੇ।
ਓਏ ਪਾਣੀ ਨਹੀਂ ਹੈਗਾ ਯਾਰ।
ਥੱਕ ਗਏ ਨੇ ਸਾਰੇ, ਥੱਲੇ ਹੀ ਬਹਿ ਗਏ ਨੇ ਸਾਰੇ, ਥੱਕੇ ਇੰਨੇ ਸਨ। ਮਾੜੀ ਜੀ ਛਾਂ ਦਿਸੀ ਆ ਇੱਥੇ ਆ ਰੇਹੜੀ ਦੀ। ਆ ਕੀ ਆ ਓਏ, ਬੇਲਪੁਰੀ।
ਭਾਜੀ
ਨਾਲ ਦੀ ਨਾਲ ਸਾਰੇ ਬਹਿ ਗਏ ਥੱਲੇ।
ਭਾਜੀ।
ਹਾਂ ਭਾਜੀ,
ਬਾਦਲ ਖਾ ਦੇ ਫਿਰ।
ਇੱਕ ਆਹ ਮੁੰਡਾ ਆਪਾਂ
ਵਾਹ ਖਾਲਸਾ ਵਾਹਿ ਫਤਿਹ।
ਲੈ ਕੇ ਆਏ ਸਪੈਸ਼ਲ ਇਹਦੀ ਮੰਮੀ ਤੋਂ।
ਅਸੀਂ ਇੱਥੇ ਗੁਰੂ ਘਰ ਆਏ ਹਾਂ ਮੱਥਾ ਟੇਕਣ। ਅਸੀਂ ਸਵੇਰ ਦੇ ਲੱਗੇ 8 ਵਜੇ ਦੀ ਤੁਰਨ, ਸੇਵਾ ਕੀਤੀ ਸਾਰੇ ਮੁੰਡੇ ਜਿੰਨੇ ਬੈਠੇ ਨੇ।
ਲੈ ਫੁੱਲਾ।
ਅਸੀਂ ਆਏ ਆ ਇੱਥੇ ਜੀ ਆਪਣਾ ਟੋਡਰਮਲ ਦੀ ਹਵੇਲੀ ਵੇਖਣ ਜੀ।
ਇੱਥੇ ਥੋੜਾ ਟੋਡਰ ਮਾਲੇ ਲੰਘ ਗਈ ਪਿੱਛੇ।
ਹਾਂਜੀ, ਕਿੱਥੇ ਉਹ ਪਿੱਛੇ ਲੰਘ ਗਏ। ਅਸੀਂ ਸਾਡੇ ਵੀਰਾਂ ਨਾਲ, ਭਰਾ ਵੱਡੇ ਭਰਾਵਾਂ ਨਾਲ ਸਾਰਿਆਂ ਨਾਲ ਆਏ ਆ ਜੀ ਇੱਥੇ। ਇਹਨਾਂ ਦਾ ਧੰਨਵਾਦ ਸਾਨੂੰ ਲੈ ਕੇ ਆਉਣ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸੇਵਾ ਕਰਾਉਣ ਦੀ ਬਲ ਬਖਸ਼ੀ ਸਾਨੂੰ ਬਹੁਤ।
ਭਾਵੇਂ ਚੌਂਕੜੀ ਮਾਰ ਲਾ, ਅਗਲੀ ਵਾਰੀ ਬੱਚੇ ਨਹੀਂ ਲੈ ਕੇ ਆਉਣੇ।
ਬਸ ਚੌਂਕੜੀ ਨਹੀਂ ਅਸੀਂ ਮਾਰਦੇ ਸੀ ਪੈਂਟ ਇੰਨੇ।
ਭਾਵੇਂ ਦੋ ਵਾਰੀ ਬੋਲ, ਭਾਵੇਂ ਚਾਰ ਵਾਰੀ,
ਚਲੋ ਅਸੀਂ ਅਗਲੀ ਵਾਰ
ਅਗਲੀ ਵਾਰੀ ਬੱਚਿਆਂ ਤੇ ਕਾਂਢ ਹੀ ਹੈ।
ਬੱਚਿਆਂ ਦਾ ਕੈਂਸਲ ਹੋ ਗਿਆ ਟੂਰ ਅਗਲੀ ਵਾਰੀ। ਤੇ ਜੇ ਕਿਸੇ ਨੇ ਗੱਲ
ਲੈ ਕੇ ਆਓਗੇ, ਆਪੇ ਆ ਜਾਂਗੇ, ਉਹ ਹੈ ਪਰਲਾ।
ਇਹਦੇ ਡੈਡੀ ਨਾਲ ਜਾ ਕੇ ਗੱਲ ਕਰਨੀ ਆ ਵੀ ਐ ਮੁੰਡਾ ਤੇਰਾ ਇੱਥੇ ਆ ਕੇ
ਫਿਰ ਸਾਈਕਲ ਲਿਆਇਆ, ਸਾਈਕਲ ਲਿਆਇਆ, ਸਾਈਕਲ ਤੇ ਆਵਾਂਗੇ ਆਪਾਂ ਅਗਲੀ ਵਾਰ।
ਤੰਗ ਕਰਦਾ ਤੇ ਇਹਨੂੰ ਘਰ ਰੱਖਿਆ ਕਰ।
ਬੋਲ ਬਾਦਲ ਬੋਲ। ਸਾਈਕਲ ਤੇ ਆਵਾਂਗੇ ਅਗਲੀ ਵਾਰ।
ਮੂੰਹ ਨਾ ਕੱਢ, ਕਰਮਾਂ ਵਾਲੀ ਧਰਤੀ ਹੈ।
ਆਹ ਕੱਚ ਕਿਉਂ ਵੱਢਣ ਡਿਆ ਮੈਂ ਉਂਝ।
ਤੇ ਉਹ ਬੱਚਾ ਇਤਿਹਾਸ ਦੱਸੇਗਾ। ਹਾਂ, ਇੱਥੋਂ ਦਾ ਇਤਿਹਾਸ ਦੱਸ ਵੀਰੇ।
ਉਹ ਹਵੇਲੀ 'ਚ ਕੋਲੇ ਹਾਥੀ ਦਾ ਸੰਸਕਾਰ ਕੀਤਾ ਹੈ।
ਕਿਹੜੇ ਹਾਥੀ ਦਾ?
ਹਾਥੀ ਜਿਹੜਾ ਵਜ਼ੀਰ ਖਾਨ ਉਹਦੇ ਉੱਪਰ ਬੈਠਾ ਸੀ।
ਕਿਆ ਬਾਤ ਹੈ। ਤੇ ਉਹ ਉਸ ਤੋਂ ਅਗਲੀ ਇਮਾਰਤ?
ਉਹਦੇ ਅਗਲੇ ਉੱਥੇ ਉੱਥੇ ਤਾਂ ਨਹੀਂ ਪਤਾ।
ਭੁੱਲ ਗਿਆ? ਕੋਈ ਗੱਲ ਨਹੀਂ।
ਭੁੱਲ ਗਿਆ ਮੈਂ।
ਤੀਜੀ ਤੇ ਉਹ ਜਿੱਥੇ ਉਹ ਵੱਡੀ ਸਾਰਾ ਗੋਲ ਗੁੰਮਟ ਬਣਿਆ, ਉਹਦਾ ਵੀ ਨਹੀਂ ਪਤਾ।
ਉਹ ਬੜੇ ਵਾਲੀ ਦਾ ਨਹੀਂ ਪਤਾ।
ਇੱਕ ਦਾ ਪਤਾ ਹੈ?
ਇੱਕ ਦਾ ਨਹੀਂ।
ਉਹ ਕੋਈ ਚੀਜ਼ ਹੈਗੀ ਹੈ ਦੇਣ ਨੂੰ?
ਇੱਕ ਪਤਾ ਪਿੱਛੇ ਵਾਲੀ ਦਾ।
ਹਾਂ, ਉਹਦਾ ਕੀ ਹੈ?
ਉਹ ਨੀਚੇ ਸਭ ਤੋਂ ਪਿੱਛੇ ਹੈ ਨਾ ਜਿਹੜੀ, ਉਹਦਾ ਨੀਚੇ ਹੋ ਹੋ ਕੇ ਉਹ ਟੋਡਰਮਲ ਹਵੇਲੀ ਤੇ ਰਸਤਾ ਜਾ ਰਿਹਾ, ਸੁਰੰਗ ਜਾ ਰਹੀ ਹੈ ਨੀਚੇ।
ਉਹ ਕਿਆ ਬਾਤ ਹੈ, ਤਾੜੀ ਮਾਰੋ ਮੁੰਡੇ ਦੇ ਨਾਂ ਤੇ।
ਲੈ ਮੁੰਡੇ ਦਾ ਫੁੱਫੜ ਇਹਨੂੰ ਕੁਝ ਖਵਾਇਆ ਜਾਏ।
ਬਹੁਤ ਸਿਆਣਾ ਯਾਰ। ਇਹ ਜਵਾਕ ਨੂੰ ਮੈਂ ਤਾਂ ਪੁੱਛਿਆ ਕਿ ਸਾਹਮਣੇ ਤੋਂ ਜਿੰਨੀ ਸੰਗਤ ਤੁਰੀ ਆਉਂਦੀ ਆ, ਉਹ ਸਿਰਫ ਫੋਟੋਆਂ ਖਿਚਾ ਕੇ ਮੁੜੀ ਆਉਂਦੀ ਆ, ਕਿਸੇ ਨੂੰ ਇਤਿਹਾਸ ਨਹੀਂ ਪਤਾ।
ਕੈਮਰਾ ਬੰਦ ਕਰ ਦੇ।
ਤੇ ਇਹਨਾਂ ਨੂੰ ਮੈਂ ਤਾਂ ਪੁੱਛਿਆ ਸੀ, ਮੈਂ ਕਿਹਾ ਜਦੋਂ ਇਹ ਕੋਈ ਵੀਡੀਓ ਦੇਖੇਗਾ ਤਾਂ ਸਾਹਮਣੇ ਤੋਂ ਆਉਣ ਵਾਲੇ ਘੱਟੋ ਘੱਟ ਸੋਚ ਕੇ ਉੱਥੇ ਇਤਿਹਾਸ ਪੜ੍ਹ ਕੇ ਤਾਂ ਆਉਣਗੇ। ਵੀਰੇ, ਇਤਿਹਾਸ ਪਤਾ ਸਾਹਮਣੇ ਕੀ ਉੱਥੇ ਆ? ਵੀਰੇ, ਉਹਦਾ ਇਤਿਹਾਸ ਪੜ੍ਹਿਆ ਸੀ? ਉਹਦਾ ਨਹੀਂ ਲਿਖਿਆ?
ਕੋਈ ਇਤਿਹਾਸ ਉਹ ਬਈ ਮਸੀਤਾਂ ਨੇ ਮੁਸਲਮਾਨਾਂ ਦੀਆਂ।
ਅੱਛਾ, ਇਹ ਹਵੇਲੀਆਂ ਪੁਰਾਣੇ ਸਮੇਂ ਦੀਆਂ ਵਜੀਦੇ ਖਾਂ ਦੀਆਂ ਜ਼ਮੀਨਾਂ ਦੇ ਵਿੱਚ ਬਣੇ ਹੋਏ ਕਿਲ੍ਹੇ ਨੇ। ਇੱਕ ਇੱਥੋਂ ਕਹਿੰਦੇ ਸੁਰੰਗ ਉੱਥੋਂ ਤੱਕ ਜਾਂਦੀ ਹੈ, ਤਾਂ ਦੂਸਰਾ ਕਿਲ੍ਹਾ ਉਹ ਵਾਲਾ ਸਾਹਮਣੇ। ਤੇ ਇੱਕ ਹੋਰ ਵੀ ਦੱਸ ਗਿਆ ਸਾਨੂੰ ਕਿ ਇੱਥੋਂ ਸੁਰੰਗ ਇੱਕ ਟੋਡਰਮਲ ਦੀ ਹਵੇਲੀ ਤੱਕ ਵੀ ਜਾਂਦੀ ਹੈ। ਆਪਾਂ ਇਹ ਪੁਰਾਣੀਆਂ ਇਮਾਰਤਾਂ ਦੇਖਣ ਆਏ ਆ। ਇਸ ਜਗ੍ਹਾ ਤੇ ਉਹ ਸਾਹਮਣੇ ਇੱਕ ਬੋਰਡ ਲੱਗਿਆ ਜਿੱਤੇ ਲਿਖਿਆ ਕਿ ਪੁਰਾਣੀ ਜਿਹੜੀ ਇਮਾਰਤ ਹੈ, ਜੇ ਇਹਦੀ ਸ਼ਕਲ ਕੋਈ ਵਿਗਾੜਨ ਦੀ ਕੋਸ਼ਿਸ਼ ਕਰਦਾ ਤੇ ਜਾਂ ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਤਾਂ 5000 ਜੁਰਮਾਨਾ ਤੇ 3 ਮਹੀਨਿਆਂ ਦੀ ਸਜ਼ਾ। ਬਈ ਇਹ ਬੜੀ ਵਧੀਆ ਗੱਲ ਹੈ, ਪੁਰਾਣੀਆਂ ਚੀਜ਼ਾਂ ਸਾਂਭਣ ਲਈ ਕੋਈ ਸਖਤ ਫੈਸਲੇ, ਸਖਤ ਹੁਕਮ ਸੁਣਾਉਣੇ ਪੈਣਗੇ ਸਰਕਾਰਾਂ ਨੂੰ, ਤਾਂ ਹੀ ਇਹ ਇਮਾਰਤਾਂ ਸਾਂਭੀਆਂ ਜਾਣਗੀਆਂ। ਆਓ ਇਹਦੇ ਅੰਦਰ ਤੋਂ ਦੇਖਦੇ ਹਾਂ, ਬੜੀ ਸੋਹਣੀ ਬਣੀ ਹੈ ਬਈ। ਪੁਰਾਣੇ ਟਾਈਮ ਦੇ ਵਿੱਚ ਚੀਜ਼ਾਂ ਖਾਸ ਹੀ ਬਣਾਉਂਦੇ ਸੀ। ਓਏ ਹਨੇਰਾ,
ਲਾਈਟ ਲਾਓ ਓਏ, ਲਾਈਟ ਲਾਓ,
ਓਏ ਹਨੇਰਾ ਬਹੁਤ ਹੈ ਬਈ,
ਲਾਓ ਲਾਓ, ਖਤਰੇ ਕਾ ਘਰ ਹੈ।
ਕਿਆ ਸੀ ਓਏ?
ਗੁਫਾ ਹੀ ਬਣੀ ਪਈ ਹੈ। ਆ ਜਾ ਉਸਤਾਦ, ਨਵੀਂ ਜਵਾਨੀ ਵੀ ਡਿੱਗਦੀ ਆਉਣ ਡਈ ਹੈ, ਕਮਾਲ ਦੀ ਗੱਲ ਹੈ।
ਨਹੀਂ ਵੀਰੇ, ਪੌੜੀ ਉੱਚੀ ਨਹੀਂ ਮੈਨੂੰ ਉਹਦੇ ਕਰਕੇ।
ਭੂਲ ਭੁਲਈਆ ਵਰਗੀਆਂ ਹਵੇਲੀਆਂ ਬਣਾਈਆਂ ਇਹ। ਇਹ ਰਾਜਿਆਂ ਨੇ ਬਾਹਰ ਖੇਤਾਂ ਦੇ ਵਿੱਚ ਬਣਵਾਈਆਂ ਸੀ।
ਉੱਤੇ ਜਾਂਦਾ ਭਾਈ, ਉੱਤੇ ਚਲੋ।
ਚਲੋ ਵੀ ਸਿੰਘੋ, ਉੱਤੇ ਚੱਲੀਏ।
ਚਲੋ ਸਿੰਘ, ਹੁਣ ਤੇ ਮੰਗੇ ਚੜ੍ਹਨਾ ਜਾਵੇ।
ਤੀਜੀ ਮੰਜ਼ਿਲ ਤੇ ਚੜ੍ਹਨ ਲੱਗਿਆ। ਪੌੜੀਆਂ ਇੱਕ ਇੱਕ ਫੁੱਟ ਦੀਆਂ ਉੱਚੀਆਂ ਨੇ ਪੂਰੀਆਂ, ਜ਼ੋਰ ਲੱਗਦਾ, ਡਾਟ ਪੈਂਦਾ ਚੜ੍ਹਦੇ ਹੋਏ। ਤੁਰ ਤੁਰ ਕੇ ਸਵੇਰ ਦੇ ਥੱਕੇ ਵੀ ਪਏ ਆ। ਬੰਦਾ ਭੇਜਿਆ ਅੰਦਰ, ਦੇਖ ਕੇ ਆ ਕੀ ਬਲਾ ਹੈ।
ਖਾਲੀ ਏ। ਮੈਂ ਵੇਖਿਆ ਵਾਂ, ਮੈਂ ਜਾਵਾਂ।
ਮੈਂ ਥੱਕ ਗਿਆ, ਨਹੀਂ ਮੈਂ ਵੜ ਜਾਣਾ ਸੀ। ਵੇਖ ਕੇ ਆ ਅੰਦਰ ਕੀ ਚੀਜ਼ ਹੈ।
ਫੜ ਕੇ ਲਿਆ।
ਖੜ ਜਾ, ਖੜ ਜਾ, ਖੜ ਜਾ।
ਕੀ ਹੈ ਮੇਰੇ ਅੰਦਰ?
ਹੁਣ ਫੀਲ ਕੀ ਕਿਉਂ ਕਿਉਂ ਬਣਾਇਆ ਹੋਏਗਾ ਇਹ ਦੱਸੋ?
ਸਾਨੂੰ ਤਾਂ ਆਪ ਨਹੀਂ ਪਤਾ ਹੀ ਹੈ।
ਪਤਾ ਨਹੀਂ ਲੱਗਿਆ ਯਾਰ, ਫੀਲ ਵੀ ਨਹੀਂ ਆਈ ਤੈਨੂੰ ਅੰਦਰ ਜਾ ਕੇ।
ਦੱਸੋ ਯਾਰ। ਕੀ ਫੀਲ ਹੈ?
ਇਹ ਜਿਹੜਾ ਤੰਗ ਕਰਦਾ ਸੀ ਨਾ, ਉਹਨੂੰ ਅੰਦਰ ਢੱਕ ਦਿੰਦੇ ਸੀ, ਕੈਦਖਾਨਾ ਬਣਾਇਆ ਸੀ। ਗੋਡੇ ਭਾਰ ਬੈਠਾ ਰਿਹਾ ਸਾਰੀ ਰਾਤ। ਉੱਤਾਂ ਆਏਗਾ ਢੂਈ ਲੱਗੇਗੀ, ਥੱਲੇ ਰਹੇਗਾ ਗੋਡੇ ਵੱਜਣਗੇ। ਓਕੇ ਹੈਂ। ਲਓ ਜੀ, Sikh ਸੰਗਤਾਂ ਕਿਹੜੀ ਧਰਤੀ ਤੋਂ ਪਹੁੰਚੀਆਂ ਨੇ? ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਕਾ। ਓਕੇ, ਦੂਰੋਂ ਦੂਰੋਂ ਸੰਗਤਾਂ ਆਈਆਂ। ਤੂੰ ਵੀ ਕੁਛ ਮੰਗ ਲੈ।
ਮੂੰਹ ਤੇ
ਚੈਨਲ ਹੈ Desi Talk Baljeet, ਸਬਸਕ੍ਰਾਈਬ ਕਰਿਓ, ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਦਿਓ। ਸਤਿ ਸ਼੍ਰੀ ਅਕਾਲ। ਸਾਰਾ ਜੋੜ ਪੌੜੀਆਂ ਤੇ ਦਿੱਤਾ ਨਾ, ਚਾਰ ਚੁਫੇਰੇ ਪੌੜੀਆਂ, ਮੋਹਰੇ ਖਾਨੇ, ਤਹਿ ਖਾਨੇ। ਮੈਨੂੰ ਲੱਗਦਾ ਉਹਨਾਂ ਇਹਨਾਂ ਤੇ ਖਰਚਾ
ਭੱਜਣ ਵਾਸਤੇ ਆਹੀ ਪੌੜੀ ਹੁੰਦੀ ਇਹਦੀ।
ਇੰਨਾ ਹੀ ਖਰਚਾ ਹਵੇਲੀਆਂ ਤੇ ਬਣਾਉਣ ਤੇ ਹੁੰਦਾ ਸੀ, ਇੰਨਾ ਹੀ ਪੌੜੀਆਂ ਬਣਾਉਣ ਤੇ ਹੋ ਜਾਂਦਾ ਹੋਣਾ। ਸਿਰੀਆਂ ਪੌੜੀਆਂ ਹੀ ਪੌੜੀਆਂ ਨੇ ਹਨਾ, ਭੂਲ ਭੁਲਈਆ ਹੀ ਹੈ ਪੂਰਾ।
ਵੀ ਉਦੋਂ ਵੇਲੇ ਕਿੰਨਾ ਹੁਣ ਨੇੜੇ ਜਮਾਂ ਭੀੜੇ ਬੜੇ ਰੱਖਦੀਆਂ ਹਨ ਪੌੜੀਆਂ ਜਿਹੀਆਂ ਨਾ।
ਹੋਰ ਹੱਥ ਪਾਉਣ ਨੂੰ ਸਾਈਡਾਂ ਤੇ ਉਹ ਨਹੀਂ ਸੀ ਨਾ ਬਣਾਉਂਦੇ ਹੁੰਦੇ ਵੀ ਕੀ ਆਪਾਂ ਲਾ ਦਿੰਦੇ ਆ ਹੁਣ। ਜੰਗਲੇ ਨਹੀਂ ਹੋਏ, ਰੇਲਿੰਗ ਆ ਜੰਗਲੇ ਲਾ ਲੈ। ਆ ਦੂਜਾ ਕਿਲਾ ਹੈ ਬਾਈ, ਜਿਹੜਾ ਸਾਹਮਣੇ ਦੀਵਾਨ ਟੋਡਰਮਲ ਦੀ ਹਵੇਲੀ ਇੱਥੋਂ ਖੜ ਕੇ ਦਿਸਦੀ ਹੈ ਇਹਦੇ ਉੱਤੋਂ। ਪੁਰਾਣੀਆਂ ਇਮਾਰਤਾਂ, ਪੁਰਾਣੀਆਂ ਦੇਖ ਰੇਖ ਦੀਆਂ ਕੁਝ ਚੀਜ਼ਾਂ ਤਾਂ ਘੱਟੋ ਘੱਟ ਸਾਂਭ ਕੇ ਰੱਖੀਆਂ ਇਸ ਧਰਤੀ ਤੇ। ਇੱਥੋਂ ਦਾ ਇਤਿਹਾਸ ਕੀ ਹੈ?
ਇੱਥੋਂ ਇੱਕ ਸੁਰੰਗ ਬਣਾਈ ਗਈ ਏ।
ਅੱਛਾ ਜੀ।
ਜੋ ਦੀਵਾਨ ਟੋਡਰਮਲ ਦੀ ਹਵੇਲੀ ਨੂੰ ਸਿੱਧੀ ਜਾ ਕੇ ਨਿਕਲਦੀ ਹੈ ਤਕਰੀਬਨ।
ਹਰੇਕ ਕਿਲਾ ਇਦਾਂ ਹੀ ਬਣਾਏ ਨੇ, ਗੁਫਾ ਵਾਲੀ ਪੁਰਾਣੀ ਹਵੇਲੀ ਹੈ।
ਬਹੁਤ ਤਗੜੀ ਸੁਰੰਗ ਹੈ, ਥੱਲੇ ਸੁਰੰਗ ਬਣੀ ਹੋਈ ਜਿਹੜੀ ਦੀਵਾਨ ਟੋਡਰ ਦੀ ਮਲ ਦੀ ਹਵੇਲੀ ਵੱਲ ਜਾਂਦੀ ਹੈ।
ਹੈਗੀ ਹੈ ਥੱਲੇ?
ਹਾਂ, ਥੱਲੇ ਸੁਰੰਗ ਹੈ।
ਥੱਲੇ ਸੁਰੰਗ ਹੈ ਜਿਹੜੀ ਹਵੇਲੀ ਨੂੰ ਜਾਂਦੀ ਆ, ਵੇਖ ਕੇ ਆਈਏ ਉਹ।
ਮੇਰਾ ਕੈਮਰਾ ਇੱਥੇ ਆ, ਇਹ ਕੀ ਚੱਕਰ ਹੈ?
ਉਹ ਥੋੜੀ ਜੀ ਉਹ ਚੱਕਦਾ ਹੁੰਦਾ ਲਾਈਟ।
ਲਾਲ ਤੇ ਜਾਂ ਅੱਗ ਜੀ ਮੇਰੇ ਹਿਸਾਬ ਨਾਲ ਤਾਂ ਜਿਹੜੇ ਹਿਸਾਬ ਨਾਲ ਕਾਲੀ ਹੋਈ ਇਹ ਅੱਗ ਦੇ ਉਹ ਲਾਉਂਦੇ ਹੋਣਗੇ।
ਚਲੋ ਓਏ, ਡਿੱਗ ਜਾਣਾ ਓਏ, ਹਨੇਰਾ ਬੜਾ ਜੀ। ਇੱਥੋਂ ਸੁਰੰਗ ਹੈ ਜਿਹੜੀ ਦੀਵਾਨ ਟੋਡਰਮਲ ਦੀ ਹਵੇਲੀ ਨੂੰ ਜਾਂਦੀ ਆ, ਆਪਾਂ ਉਹ ਲੱਭ ਕੇ ਜਾਣੀ ਆ ਅੱਜ। ਉਹ ਸੁਰੰਗ ਕਿੱਥੇ? ਮੈਨੂੰ ਸੁਰੰਗ ਦਿਖਾ ਦਿਓ, ਅੰਦਰ ਗੈਸ ਹੈ ਓਏ।
ਖਾਲੀ ਹੈ ਅੰਦਰ ਤੋਂ ਸੁਰੰਗ।
ਦੱਬਤੀ ਹੋਣੀ ਆ, ਮਿੱਟੀ ਪਈ ਇੱਥੇ ਪਿਤਾ ਜੀ। ਨਹੀਂ, ਇੱਥੇ ਸੁਰੰਗ ਸੀ। ਆਓ ਇਧਰੋਂ ਮਾਰੀ ਲਾਈਟ।
ਆ ਜਾਂਦੀ।
ਇਹ ਘੁੰਮ ਕੇ ਉਹੀ ਆ ਜਾਂਦਾ।
ਨਹੀਂ, ਫਿਰ ਇੱਥੇ ਸੁਰੰਗ ਸੀ, ਇਹ ਥੱਲਿਓਂ ਜਿਹੜੀ ਸਿੱਧੀ ਦੀਵਾਨ ਟੋਡਰਮਲ ਦੀ ਹਵੇਲੀ ਨੂੰ ਜਾਂਦੀ ਸੀ, ਇਹ ਥੱਲਿਓਂ ਬਣਾਈ ਸੀ।
ਉੱਥੋਂ ਜੀ।
ਹਾਂ, ਮਿੱਟੀ ਪਾਤੀ ਯਾਰ, ਸੁਰੰਗ ਹੀ ਤਾਂ ਹੈਗੀ, ਥੱਲੇ ਮਿੱਟੀ ਪਾਈ ਹੋਈ ਦੇਖੋ ਤਾਜੀ, ਨਹੀਂ ਤੇ ਪੱਕੀ ਹੁੰਦੀ ਥੱਲਿਓਂ ਜਗ੍ਹਾ, ਇਹ ਮਿੱਟੀ ਪਈ ਹੋਈ ਹੈ।
ਵੀ ਆ ਯਾਰ ਤਾਂ ਪਾ ਕੇ ਬੰਦ ਕੀਤੀ ਹੈ ਵੀ ਇੱਥੇ ਜਿਹੜਾ ਤੁਹਾਡੇ ਵਰਗੇ ਮੁੰਡੇ ਆਉਂਦੇ ਨੇ ਵੀ ਕਿਤੇ ਕੋਈ ਪੰਗਾ ਨਾ ਲੈ ਲੈ ਜਾਣ ਦਾ, ਕਿ ਜਜ਼ਬਾਤੀ ਹੋ ਕੇ ਲੈ ਲੈਂਦੇ ਨੇ ਨਾ, ਮੈਂ ਉੱਧਰੋਂ ਨਿਕਲਾਂਗਾ।
ਥੱਲੇ ਕੋਬਰੇ ਨੇ।
ਇਹ ਉਹ ਕਿਲ੍ਹਾ ਜਿੱਥੋਂ ਦੀਵਾਨ ਟੋਡਰਮਲ ਦੀ ਹਵੇਲੀ ਨੂੰ ਇੱਥੋਂ ਸਾਹਮਣੇ ਤੋਂ ਸੁਰੰਗ ਜਾਂਦੀ ਸੀ, ਪਰ ਸਾਡੇ ਮਨ ਘੜਤ ਸਿੱਖਾਂ ਨੇ ਇਹਦੇ ਉੱਤੇ ਹੋਰ ਹੀ ਪ੍ਰਥਾ ਚਲਾਤੀ। ਕਹਿੰਦਾ ਜਿਹੜਾ ਇਹਦੇ ਉੱਤੇ ਲਿਖਦਾ ਕੁਛ ਤਾਂ ਉਹਦਾ ਉਹ ਸੁਪਨਾ ਪੂਰਾ ਹੁੰਦਾ। ਆਮ ਇਨਸਾਨ ਨੂੰ ਇਹਨਾਂ ਨੇ ਰੱਬ ਬਣਾ ਕੇ ਰੱਖਤਾ, ਇਹਦੇ ਉੱਤੇ ਵੀ ਲਿਖਣ ਲੱਗ ਗਏ ਜਿਹੜਾ ਕਿਲ੍ਹਾ ਉਹਨਾਂ ਨੇ ਆਪਣੀਆਂ ਜ਼ਮੀਨਾਂ ਨੂੰ ਦੇਖਣ ਲਈ ਬਣਾਇਆ ਸੀ। ਹਾਏ, ਇਹ ਮੁੰਡੇ ਨੇ ਸਾਨੂੰ ਗਲਤ ਰਾਹ ਪਾਤਾ। ਤੁਰ ਤੁਰ ਕੇ ਤੁਰ ਤੁਰ ਕੇ ਥੱਕ ਗਏ ਆ, ਦੂਜੀ ਵਾਰੀ ਸਾਹ ਲੈਣ ਲੱਗੇ ਆ। ਪਤਾ ਨਹੀਂ ਕਿਹੜੇ ਪਿੰਡਾਂ ਵਾਲੀ ਗਲੀ 'ਚ ਪਾਤਾ, ਕਹਿੰਦੇ ਇੱਧਰੋਂ ਸ਼ਾਰਟਕਟ ਪੈਂਦਾ। ਹੁਣ ਵੇਖਿਆ, ਆਹ ਦੇਖੋ, ਇੱਥੋਂ ਵੀ 4 ਕਿਲੋਮੀਟਰ ਦੂਰੋਂ ਵੀ ਸ਼ਾਰਟਕਟ ਇੱਕ ਰਸਤਾ ਪਾਇਆ ਤਾਂ ਪਤਾ ਲੱਗਿਆ ਕਿ ਇੱਥੋਂ 4 ਕਿਲੋਮੀਟਰ ਦੂਰ ਜੋਤੀ ਸਰੂਪ ਏ। ਇਹ ਮੁੰਡਿਆਂ ਨੂੰ ਦੋ ਵਾਰੀ ਥਕੇਵਾਂ ਹੋ ਗਿਆ, ਐਂ ਬਹਿ ਜਾਂਦੇ ਨੇ ਤੁਰ। ਚਲੋ ਵੀ ਮੁੰਡਿਓ, ਬੁਲਾਓ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲੋ ਚਲੋ ਚਲੋ, ਆ ਗਏ ਆ ਗਏ ਬਸ। ਅਸੀਂ ਇੱਕ ਸ਼ਾਰਟਕਟ ਮਾਰਨ ਦੇ ਚੱਕਰ 'ਚ ਪਿੰਡ ਦੀਆਂ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਦੀ ਵੜ ਗਏ ਆ, ਨਿੱਕੀਆਂ ਨਿੱਕੀਆਂ ਗਲੀਆਂ ਦੇ ਵਿੱਚ ਦੀ ਸ਼ਾਰਟਕਟ। ਓਏ ਆਹ ਕੀ ਆ ਗਿਆ? ਆਹ ਤੇ ਹੋਰ ਹੀ ਬੁਲਾਏ ਓਏ। ਸੂਰਮੇ ਸਾਡੇ ਇੰਨੇ ਥੱਕ ਗਏ ਨੇ, ਜਿੱਥੇ ਥੋੜ੍ਹੀ ਜਿਹੀ ਵੀ ਬੈਠਣ ਨੂੰ ਜਗ੍ਹਾ ਮਿਲਦੀ ਏ ਉੱਥੇ ਹੀ ਬਹਿ ਜਾਂਦੇ ਆ। ਕਈ ਲਿਟ ਜਾਂਦੇ ਨੇ, ਕਿਸੇ ਦੇ ਘਰ ਲਿਟ ਹੀ ਗਏ ਨੇ। ਹਜੇ ਕਹਿੰਦੇ ਨੇ ਅਸੀਂ ਘਰ ਜਾ ਕੇ ਵਾਪਸ ਜਾਣਾ। ਤੁਰੇ ਆਉਂਦੇ ਨਾ, ਆਹ ਟਰੈਕਟਰ ਬੜਾ ਵਧੀਆ ਤਿਆਰ ਕਰਾਇਆ ਬਾਈ ਨੇ। ਕਹਿੰਦੇ ਜਦੋਂ ਤੱਕ ਸਾਡੇ ਪੁਰਖਿਆਂ ਕੋਲ ਇਹ ਟਰੈਕਟਰ ਸੀ ਨਾ, Punjab ਭੁੱਖਾ ਨਹੀਂ ਮਰਿਆ। ਜਦੋਂ ਦੇ ਆ ਹੌਲੈਂਡ ਤੇ 855 ਤੇ 911 ਮੋਡੀਫਾਈ ਹੋਣ ਲੱਗੇ ਨੇ, ਉਦੋਂ Punjab ਭੁੱਖਾ ਮਰਨ ਲੱਗਿਆ। ਪਿੰਡਾਂ ਦਾ ਰਸਤੇ ਦੇ ਵਿੱਚ ਦੀ ਹੁੰਦੇ ਹੋਏ ਬੜੀ ਮੁਸ਼ਕਲ ਦੇ ਨਾਲ ਪਿੰਡਾਂ ਦੇ ਰਾਹਾਂ ਦੇ ਵਿੱਚੋਂ ਘੁੰਮਦੇ ਘੁੰਮਦੇ ਥੱਕਦੇ ਹੱਕਦੇ ਬੜੀ ਮੁਸ਼ਕਲ ਦੇ ਨਾਲ ਹੁਣ ਪਹੁੰਚਿਆ ਮੇਨ ਰਸਤੇ ਦੇ ਉੱਤੇ। ਸਮਾਂ ਹੋ ਗਿਆ 3:45 ਦਾ ਤੇ ਇਸ ਟਾਈਮ ਸੜਕਾਂ ਦੇ ਉੱਤੇ ਸਾਰੀ ਦੁਨੀਆ ਨੇ ਆਪਣੇ ਟਰੈਕਟਰ ਕੱਢ ਲਏ ਆ ਇੱਥੋਂ ਨਿਕਲਣ ਵਾਸਤੇ। ਪਰ ਮੈਂ ਸੋਚਦਾ ਕਿ ਜਿਹੜਾ ਅੱਜ ਰਾਤ ਨੂੰ ਜਾਂ ਹੁਣ ਇੱਥੋਂ ਟਰੈਕਟਰ ਇਸ ਟਾਈਮ ਜਿਨ੍ਹਾਂ ਨੇ ਸੜਕਾਂ ਤੇ ਕੱਢ ਲਏ, ਇਹਨਾਂ ਨੂੰ 11 ਤੋਂ 12 ਰਾਹ ਦੇ ਵਿੱਚ ਹੀ ਵੱਜ ਜਾਣੇ ਆ Fatehgarh Sahib ਕ੍ਰਾਸ ਕਰਦੇ, ਕਿਉਂਕਿ ਸੜਕ ਸੰਗਤ ਸੜਕਾਂ ਦੇ ਉੱਤੇ ਵੀ ਤੁਰ ਕੇ ਬਹੁਤ ਨਿਕਲੀ ਆ। ਗੱਡੀਆਂ ਕਾਰਾਂ ਸਭ ਇੱਕਦਮ ਨਿਕਲ ਪਏ। ਨਗਰ ਕੀਰਤਨ ਦੀ ਸਮਾਪਤੀ ਹੋਈ ਆ, ਸਾਰਿਆਂ ਨੇ ਸੋਚਿਆ ਕਿ ਅਸੀਂ ਘਰਾਂ ਨੂੰ ਚਾਲੇ ਪਾ ਦਈਏ। ਹਰ ਵਾਰੀ ਇੱਦਾਂ ਹੀ ਕਰਦੇ ਆ ਤੇ ਆਪਣਾ ਵੀ ਇਸੇ ਰੋਡ ਦੇ ਉੱਤੇ ਇੱਧਰ ਸਾਹਮਣੇ ਅੱਗੇ ਲੰਗਰ ਹੈ ਤੇ ਉੱਥੇ ਟਰੈਕਟਰ ਖੜ੍ਹੇ, ਆਪਾਂ ਕਿੱਦਾਂ ਕੱਢਦੇ ਆ ਫਿਰ ਪਤਾ ਲੱਗਦਾ। ਆਹ ਜੋ ਲੰਗਰ ਛਕੀਏ ਪਹਿਲਾਂ। ਉੱਥੇ ਇੱਕ ਸਾਡੇ ਲਈ ਟਾਸਕ ਹੈ ਕਿ ਰੋਡ ਦੇ ਉੱਤੇ ਟਰੈਕਟਰ ਚੜ੍ਹਾਈਏ ਕਿਵੇਂ ਹੁਣ। ਇਹ ਆ ਗਿਆ ਵਾਹਿਗੁਰੂ ਸਾਡਾ ਲੰਗਰ। ਇਹ ਜਗ੍ਹਾ ਤੇ ਸਾਡੀ ਟਰਾਲੀ ਖੜ੍ਹੀ ਆ ਅੰਦਰ। ਸਮਾਂ ਹੋ ਗਿਆ 4 ਵਜੇ ਦਾ। ਨਗਰ ਕੀਰਤਨ ਚੋਂ 4 ਵੱਜ ਗਏ ਸਾਨੂੰ ਤੇ ਸਾਹਮਣੇ ਰਾਹ ਦੇ ਉੱਤੇ ਇੰਨਾ ਰਸ਼ ਹੈ। ਆਹ ਦੇਖੋ ਇੱਥੋਂ ਟਰੈਕਟਰ ਕਿਵੇਂ ਲਾਵਾਂਗੇ ਲਾਈਨ ਦੇ ਵਿੱਚ। ਤੇ ਜੇ ਹੁਣ ਅਸੀਂ ਟਰੈਕਟਰ ਟਰਾਲੀ ਇਸ ਟਾਈਮ ਲਾ ਵੀ ਲੈਂਦੇ ਹਾਂ, ਕਿਉਂਕਿ ਸਾਰੀ ਸੰਗਤ ਨਗਰ ਕੀਰਤਨ ਤੋਂ ਬਾਅਦ ਆਪਣੇ ਘਰਾਂ ਨੂੰ ਨਿਕਲ ਪਈ ਅਚਾਨਚੱਕ, ਤੇ ਜੇ ਆਪਾਂ ਲਾ ਵੀ ਲਿਆ ਤੇ ਰਾਤ ਦਾ 12 1 ਇੱਥੇ ਅੰਦਰ ਹੀ ਵੱਜ ਜਾਣਾ ਇਹ ਰੋਡ ਦੇ ਜਾਮ ਦੇ ਵਿੱਚ।
10 ਦੀ ਸਪੀਡ ਤੋਂ ਵੀ ਘੱਟ ਟਰੈਕਟਰ ਤੁਰਦਾ ਇੱਥੇ। ਤੇ ਆਪਣਾ ਖੜ੍ਹਾ ਆ ਅੰਦਰ, ਆ ਲੰਗਰ ਹਾਲ ਦੇ ਵਿੱਚ ਪਿੱਛੇ।